ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵੀਰ Harmanpreet Singh The Punjabi Store ਤੋਂ। ਹੁਣ ਆਪਾਂ ਗੱਲ ਕਰਾਂਗੇ ਅਹ, ਜੋ ਅਹ, ਰੰਗ ਦੀ ਗਾਰੰਟੀ ਬਾਰੇ, ਪੱਗਾਂ ਦੇ ਜਿਹੜਾ ਆਪਾਂ ਕਲਰ ਦੀ ਗਾਰੰਟੀ ਦਿੰਨੇ ਆ। ਕੀ ਦੇਖਣ ਨੂੰ ਮਿਲਿਆ ਕਿ ਅਹ, ਪਿਛਲੇ ਹਫਤੇ ਸਾਡੇ ਕੋਲ ਇੱਕ ਕਸਟਮਰ ਆਇਆ, ਪੱਗ ਲੈ ਕੇ ਗਏ ਨੂੰ ਤਿੰਨ ਕੁ ਦਿਨ ਹੋਏ ਸੀ, ਤੇ ਉਹ ਕਹਿੰਦਾ ਵੀ ਪੱਗ ਦੇ ਵਿੱਚ ਜਿਹੜੇ ਹੈਗੇ ਆ ਮਤਲਬ ਕਿਤੇ ਕਿਤੇ ਡੱਬ ਪੈ ਗਏ ਤੇ ਤੋਂ ਲਾਈਟ ਡਾਰਕ ਹੋ ਗਈ। ਤਾਂ ਇਹਦੇ ਚ ਇੱਕ ਦੇਖਣ ਵਾਲੀ ਗੱਲ ਹੈ ਕਿ ਇੱਕ ਥਾਨ ਦੇ ਵਿੱਚ ਜਦੋਂ ਪੱਗਾਂ ਇਕੱਠੀਆਂ ਤੇ ਬਾਕੀ ਪੱਗਾਂ ਦੇ ਵਿੱਚ ਕੋਈ ਦਿੱਕਤ ਨਹੀਂ ਆਈ, ਉਸ ਪੱਗ ਦੇ ਵਿੱਚ ਕਿਉਂ ਦਿੱਕਤ ਆਈ? ਤੇ ਇੱਥੇ ਕਿਤੇ ਨਾ ਕਿਤੇ ਜਿਹੜਾ ਹੈਗਾ ਜਿਹੜੇ ਪਾਣੀ ਦੇ ਵਿੱਚ ਆਪਾਂ ਧੋਣੇ ਆ ਉਹ ਮੈਟਰ ਕਰਦਾ। ਸੋ ਇਹੀ ਸਾਡੀ ਸਲਾਹ ਹੈਗੀ ਹੈ ਕਿ ਪਾਣੀ ਜਿਹੜਾ ਜਿਵੇਂ ਵਾਟਰ ਬਾਕਸ ਦਾ ਪਾਣੀ ਹੁੰਦਾ, ਅਗਰ ਤੁਸੀਂ ਉਹ ਯੂਜ਼ ਕਰੋਗੇ ਪੱਗਾਂ ਵਾਸ਼ਿੰਗ ਲਈ ਤਾਂ ਜ਼ਿਆਦਾ ਵਧੀਆ ਜਿਹੜਾ ਰਹੂਗਾ। ਕਿਉਂਕਿ ਤੁਸੀਂ ਦੇਖਿਆ ਹੀ ਜਿਵੇਂ ਆਪਾਂ ਗੱਡੀ ਤੱਕ ਨਹੀਂ, ਗੱਡੀ ਲੋਹੇ ਦੀ ਬਣੀ ਹੁੰਦੀ ਹੈ ਤਾਂ ਆਪਾਂ ਆਪਣੀ ਕਾਰ ਵੀ ਨਹੀਂ ਧੋਂਦੇ ਬੋਰ ਵਾਲੇ ਪਾਣੀ ਨਾਲ। ਉਹ ਵੀ ਆਪਾਂ ਦੇਖਦੇ ਹਾਂ ਕਿਤੇ ਆਪਾਂ ਨੂੰ ਵਾਟਰ ਬਾਕਸ ਦਾ ਪਾਣੀ ਜਿਹੜਾ ਉਹ ਮਿਲ ਜੇ, ਨਹਿਰੀ ਪਾਣੀ ਮਿਲ ਜੇ, ਉਹ ਚੀਜ਼ ਬੈਸਟ ਰਹਿੰਦੀ ਹੈ। ਕਿਉਂਕਿ ਇਹ ਜਿਹੜਾ ਹੈਗਾ ਇਹ ਕੈਮੀਕਲ ਦਾ ਇਹਨੂੰ ਡਾਈ ਹੋਈ ਹੈ, ਤਾਂ ਕਿਤੇ ਨਾ ਕਿਤੇ ਉਹ ਰਿਐਕਸ਼ਨ ਹੁੰਦਾ। ਜੇ ਪੀਐਚ ਲੈਵਲ ਵੱਧ ਹੁੰਦਾ ਪਾਣੀ ਦੇ ਵਿੱਚ, ਉੱਥੇ ਕਲਰ ਨੂੰ ਯਾਨੀ ਕਿ ਇਹ ਸ- ਸਾਫ਼ ਲੌਜਿਕ ਪਤਾ ਲੱਗ ਰਿਹਾ, ਉੱਥੇ ਹੀ ਆਪਾਂ ਨੂੰ ਪ੍ਰੋਬਲਮ ਆ ਸਕਦੀ ਹੈ।